ਜ਼ਿਲ੍ਹਾ ਪਠਾਨਕੋਟ ਦੇ ਡਾਂਗੂ ਚੌਕ ਵਿਖੇ ਰਾਇਲ ਰੈਡੀਮੇਡ ਗਾਰਮੈਂਟ ਅਗੋ ਕੱਲ ਰਾਤ ਇੱਕ ਚੋਰ ਵੱਲੋਂ ਦੁਕਾਨ ਅੱਗੇ ਖੜੀ ਐਕਟਿਵਾ ਚੋਰੀ ਕਰਨ ਦਾ ਮਾਮਲਾ ਸਾਹਮਣੇ ਆ। ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਇਸ ਮੌਕੇ ਅੱਜ ਦੁਕਾਨਦਾਰ ਵੱਲੋਂ ਦੱਸਿਆ ਗਿਆ ਕਿ ਉਹ ਕੱਲ ਰਾਤ ਆਪਣੇ ਕੰਮ ਵਿੱਚ ਵਿਅਸਤ ਸਨ ਤੇ ਇੱਕ ਚੋਰ ਨੇ ਮੌਕੇ ਦਾ ਫਾਇਦਾ ਚੁੱਕ ਕੇ ਉਹਨਾਂ ਦੀ ਦੁਕਾਨ ਦੇ ਬਾਹਰ ਖੜੀ ਐਕਟਿਵਾ ਨੂੰ ਆਪਣਾ ਨਿਸ਼ਾਨਾ ਬਣਾਇਆ ਇਸ ਮੌਕੇ ਪੀੜਿਤ ਤੇ ਦੁਕਾਨਦਾਰ ਵੱਲੋਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦਿਆ ਕਿਹਾ ਗਿਆ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਲਗਾਤਾਰ ਚੋਰੀ ਦੇ ਮਾਮਲੇ ਦਿਨੋਂ ਦਿਨ ਵੱਧ ਰਹੇ ਹਨ ਅਤੇ ਪੁਲਿਸ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜਨ ਵਿੱਚ ناکਾਮ ਸਾਬਤ ਹੋ ਰਹੀ ਹੈ ਅਤੇ ਉਹ ਪੁਲਿਸ ਨੂੰ ਮੰਗ ਕਰਦੇ ਹਨ ਕਿ ਉਹਨਾਂ ਦੀ ਐਕਟਿਵਾ ਨੂੰ ਜਲਦ ਤੋਂ ਜਲਦ ਲੱਭ ਕੇ ਚੋਰ ਨੂੰ ਸਲਾਖਾ ਦੇ ਵਿੱਚ

दूसरा स्कूटी भी लभ दी जाए तो उन्होंने तो हम आश्वासन भी दिता है कि अब रहे बाकी उन्होंने इन्नी गल कही है कि जब जो तो चोर फड़ा तो, तो, तो गल करा